ਸਾਰੇ ਕੱਪੜੇ ਭਿੱਜੇ ਪਏ ਨੇ ਬਰਫ ਨਾਲ। ਆ ਸਾਰਾ ਇੰਨਾ ਸਮਾਨ ਮੋਟਰਸਾਈਕਲ ਤੇ ਟੰਗ ਕੇ ਲੈ ਕੇ ਆਇਆ। ਰੇਹ ਦੀ ਬੋਰੀ, ਤਿੰਨ ਚਾਰ ਉਹ ਦਵਾਈ ਵਾਲੇ ਝੋਲੇ, ਇੱਕ ਆਹ ਅੱਡ ਝੋਲਾ, ਇੱਕ ਬੋਰੀ, ਉਹ ਸੌਰੀ ਇੱਕ ਪੱਲੀ ਹੋ ਗਈ। ਮੋਟਰਸਾਈਕਲ ਉਰੇ ਲਾਤਾ ਆ ਦਰਖਤ ਦੇ ਨੀਚੇ, ਕਿਉਂ ਉਧਰ ਤਾਂ ਧੁੱਪ ਬਾਹਲੀ ਹੈਗੀ। ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਵਿੱਚ। ਤੇ ਗਿਆਰਾਂ ਵੱਜ ਗਏ ਸੀ, ਆਪਾਂ ਆ ਗਏ ਹਾਂ ਖੇਤ, ਕਿਉਂਕਿ ਸੱਟਣ ਆਪਾਂ ਨੇ ਰੇਹ। ਤੇ ਪਾਣੀ ਦਾ ਕੱਲ ਮੈਂ ਵਾਹਣ ਭਰ ਗਿਆ ਸੀ ਪੂਰਾ, ਬਸ ਹੁਣ ਰੇਹ ਛੱਟ ਦੇਣਾ ਗਾ। ਤੇ ਰੇਹ ਦੇ ਵਿੱਚ ਦਵਾਈ ਮਿਕਸ ਕਰਨੀ ਹੈਗੀ। ਇਹ ਦਵਾਈ ਹੈਗੀ ਆ ਵੀ ਥੋੜ੍ਹਾ ਜਿਹਾ ਜੀਰੀ ਵਧੀਆ ਬੂਝਾ ਬਾਝਾ ਬਣਾ ਲੇ, ਉਹਦੇ ਖਾਤਰ ਹੈ ਦਵਾਈ। ਤੇ ਬਾਰਾਂ ਕੁ ਕਿੱਲੋ ਦਵਾਈ ਹੈਗੀ, ਮੰਨ ਲਓ ਵੀ ਇੱਕ ਬੋਰੀ 'ਚ ਇੱਕ ਪੈਕਟ ਪਊਗਾ। ਇੱਕ ਬੋਰੀ ਕਿੱਲੇ ਦੀ ਲਾਵਾਂਗੇ ਤੇ ਇੱਕ ਪੈਕਟ ਹੀ ਉਹਦਾ ਪਊਗਾ ਦਵਾਈ ਦਾ। ਚਾਰ ਕੁ ਕਿੱਲੋ ਦਵਾਈ ਹੈ ਇੱਕ ਪੈਕਟ ਦੇ ਵਿੱਚ। ਐਦੋਂ ਪਹਿਲਾਂ ਆਪਾਂ ਹਫਤੇ ਹਫਤੇ ਬਾਅਦ ਕਰਕੇ ਦੋ ਰੇਹ ਲਾ ਦਿੱਤੇ ਹੈਗੇ। ਤੇ ਆਹ ਐਤਕੀ ਇੱਕ ਦੋ ਦਿਨ ਲੇਟ ਹੋ ਗਏ, ਨੌ ਕੁ ਦਿਨ ਹੋ ਗਏ, ਤੇ ਹੁਣ ਤੀਜਾ ਰੇਹ ਲਾਵਾਂਗੇ ਅੱਜ। ਗਰਮੀ ਬੜੀ ਜ਼ਿਆਦਾ ਹੋਈ ਪਈ ਆ। ਰੱਬਾ ਐਂ ਕਰ ਬਸ ਘੰਟਾ ਕੁ ਮੌਸਮ ਠੰਡਾ ਕਰ ਦੇ, ਇੰਨੀ ਕੁ ਬਸ ਕਿਰਪਾ ਕਰ ਦੇ। ਆਹ ਦਵਾਈ ਦਾ ਮੈਂ ਪੈਕਟ ਖੋਲਿਆ, ਜਮਾਂ ਐ ਲੱਗਦਾ ਜਿਵੇਂ ਭੁੱਕੀ ਹੁੰਦੀ ਹੈ। ਆਹ ਰੇਹ 'ਚ ਦਵਾਈ ਰਲਾਉਣ ਲੱਗ ਗਏ ਸੀਗੇ, ਤੇ ਜਦੋਂ ਐਂ ਦਵਾਈ ਉਹ ਕਰਦੇ ਸੀਗੇ ਰੇਹ ਦੇ ਵਿੱਚੋਂ, ਰੇਹ ਮੰਨ ਲਾ ਵੀ ਇੰਨੀ ਗਰਮੀ ਹੋਈ ਪਈ ਆ ਵੀ ਰੇਹ ਵੀ ਪਿਘਲ ਪਿਘਲ ਠੰਡਾ ਠੰਡਾ ਲੱਗਦਾ ਸੀਗਾ, ਜਿਵੇਂ ਬਰਫ਼ ਹੁੰਦੀ ਆ, ਐਂ ਲੱਗਦਾ ਸੀ ਰੇਹ। ਸਵਾ ਇੱਕ ਦਾ ਟਾਈਮ ਹੋ ਗਿਆ ਤੇ ਰੱਬ ਦੀ ਕਿਰਪਾ ਨਾਲ ਰੇਹ ਸੁੱਟਤਾ। ਆ ਤੁਹਾਨੂੰ ਮੇਰਾ ਹਾਲ ਦਿਖਾਉਣਾ ਕੀ ਕੁਛ ਕੀ ਹਾਲ ਹੋਇਆ ਮੇਰਾ। ਆਹ ਦੇਖੋ ਸਾਰੀ ਪੈਂਟ ਭਿੱਜੀ ਪਈ ਐ, ਐਂ ਲੱਗਦਾ ਜਿਵੇਂ ਨਹਾ ਕੇ ਆਇਆ ਹੁੰਦਾ ਹੈਗਾ। ਸਾਰੇ ਕੱਪੜੇ ਭਿੱਜੇ ਪਏ ਨੇ ਬਰਫ਼ ਨਾਲ। ਦੇਖਣ ਵਾਲਾ ਕਹੂਗਾ ਨਹੀਂ ਖੇਲ ਚ ਛਾਲ ਮਾਰੀ ਆ ਨੇ, ਨਹਾਤਾ ਹੋਇਆ ਹੈਗਾ। ਆਏ ਬੈਠੀ, ਆਏ ਬੈਠੀ, ਆਏ ਬੈਠਾਂਗੇ ਵਿੱਚ। ਇਹ ਆਪਾਂ ਰੱਖ ਲੈਣੇ, ਤੇਰੇ ਨਾਨਕੇ ਨੀ ਗੱਡੀ ਰੱਖ ਲਈ। ਬਹਿ ਜਾ, ਗੱਡੀ ਮੋੜ ਲਾ ਤੇ ਫਿਰ।
ਫਤਿਹ ਕਹਿੰਦਾ ਪਾਪਾ ਗੱਡੀ ਆਪਾਂ ਵੀ ਲੈ ਕੇ ਆਓ। ਮੈਨੂੰ ਕਹਿੰਦਾ ਮੈਂ ਤਾਂ ਪਾਪਾ ਥਾਰ ਲਊਂਗਾ। ਉਤਰਨਾ ਉਤਰਨਾ, ਰਿਮੋਟ ਨਾਲ ਹੀ ਚੱਕੀ ਫਿਰਦਾ। ਗਰਮੋ ਗਰਮੀ ਹੋ ਗਿਆ ਓਏ। ਗਰਮੀ ਆ ਜਾ। ਐਂ ਦੱਸ ਆਪਾਂ ਕਿਹੜੀ ਗੱਡੀ ਲਈਏ? ਕਿਹੜੀ ਗੱਡੀ? ਥਾਰ ਲਏਗਾ? ਉਹ ਇੰਨਾ ਮੁੜਕੋ ਮੁੜਕੀ ਹੋ ਗਿਆ। ਲਓ ਵੀ ਗਈ ਗੱਡੀ ਬਾਗੀ। ਆ ਅੱਜ ਦੁਪਹਿਰੇ ਪੂਰਾ ਕਿਆਰਾ ਭਰਿਆ ਹੋਇਆ ਸੀਗਾ। ਆ ਰੇਹ ਸਿੱਟਿਆ, ਨਾਲੇ ਵਿੱਚ ਦਵਾਈ ਲਾ ਕੇ ਸਿੱਟੀ ਸੀ। ਆਹ ਵੇਖੋ, ਰੇਹ ਇੰਨਾ ਪਾਣੀ ਖਾ ਗਿਆ। ਉਹ ਕਿਆਰਿਆਂ 'ਚ ਤਾਂ ਵੱਧ ਘੱਟ ਸੀਗਾ, ਤਾਂ ਹੀ ਫਿਰ ਉਹਨਾਂ 'ਚ ਦੁਬਾਰੇ ਹੋਰ ਪਾਣੀ ਛੱਡਿਆ ਸੀ ਮੈਂ। ਹੁਣ ਬਸ ਦੇਖ ਕੇ ਪਾਣੀ ਮੋਟਰ ਬੰਦ ਕਰਕੇ ਜਾਣਾ। ਵੈਸੇ ਵੀ ਲਾਈਟ ਜਾਣ ਵਾਲੀ ਹੈ, ਅੱਠ ਕੁ ਵਜੇ ਤੱਕ ਰਹੂਗੀ। ਆਹ ਸਿਰੇ ਵਾਲੇ 'ਚ ਛੱਡਿਆ ਹੋਇਆ ਸੀ ਪਾਣੀ ਤੇ ਇਹ ਵੀ ਵਧੀਆ ਫੁੱਲ ਭਰ ਗਿਆ। ਬਸ ਉਹ ਥੋੜ੍ਹਾ ਥੋੜ੍ਹਾ ਪਹਿਲੇ ਕਿਆਰੇ ਦੇ ਵਿੱਚ ਪਾਣੀ ਹੁਣ ਲਾ ਦਣੇ ਆ, ਜਿੰਨਾ ਕੁ ਟਾਈਮ ਲਾਈਟ ਰਹੂਗੀ। ਇੱਕ ਤਾਂ ਜਿਹੜੀਆਂ ਇੱਧਰ ਖੱਡਾਂ ਪੈ ਜਾਂਦੀਆਂ ਨੇ, ਉਹ ਤੰਗ ਕਰਦੀਆਂ ਨੇ। ਉਹ ਜਦੋਂ ਖੱਡ ਪੈ ਜਾਂਦੀ ਫਿਰ ਪਾਣੀ ਨਿਕਲ ਜਾਂਦਾ ਹੈਗਾ, ਵਾਹਣ 'ਚ ਪਾਣੀ ਘੱਟ ਜਾਂਦਾ ਹੈਗਾ। ਕੱਲ੍ਹ ਮੈਂ ਪਾਣੀ ਲਾ ਕੇ ਗਿਆ, ਮੈਂ ਅੱਜ ਸਵੇਰੇ ਆ ਕੇ ਦੇਖਿਆ ਪਾਣੀ ਇੱਧਰ ਨਿਕਲ ਗਿਆ ਸੀਗਾ। ਕੁਛ ਕੁ ਉੱਧਰ ਖੱਡਾਂ ਸੀਗੀਆਂ, ਚੂਹਿਆਂ ਨੇ ਖੱਡਾਂ ਕਰਤੀਆਂ, ਉੱਧਰ ਨਿਕਲ ਗਿਆ ਸੀਗਾ। ਮੈਂ ਜਦੋਂ ਸਵੇਰੇ ਆ ਕੇ ਦੇਖਿਆ, ਮੈਂ ਕਿਹਾ ਯਾਰ ਕਮਾਲ ਹੈ, ਮੈਂ ਕਿਹਾ ਵਾਹਣ ਰਾਤ ਤਾਂ ਭਰਿਆ ਹੈਗਾ, ਆ ਸਵੇਰ ਨੂੰ ਮੈਂ ਕਿਹਾ ਪਾਣੀ ਜਮੀ ਥੋੜ੍ਹਾ ਥੋੜ੍ਹਾ ਹੈਗਾ। ਹਰਿਆ ਆ ਮੇਰੇ ਪਿੱਛੇ ਹਰਿਆਲੀ ਦੇਖੋ, ਇਹ ਗਵਾਂਢੀਆਂ ਦੀ ਪੌਦ ਹੈਗੀ, ਛੱਬੀ ਦਾ ਵੀ ਹੈਗਾ ਤੇ ਇਹ ਲੱਗੂ ਲੇਟ, ਇਹ ਹਜੇ ਲੇਟ ਲੱਗਦੀ ਹੁੰਦੀ ਆ, ਕਿਉਂਕਿ ਇਹਨਾਂ ਨੇ ਮੱਕੀ ਬੀਜੀ ਹੋਈ ਹੈਗੀ। ਮੱਕੀ ਕਰਕੇ ਫਿਰ ਬਾਕੀ ਟਾਈਮ ਵੀ ਥੋੜ੍ਹਾ ਲੈਂਦੀ ਆ ਨਾ। ਉਹ ਉੱਪਰ ਦੀ ਇੱਧਰ ਦੀ ਆਇਆ ਮੈਂ ਤੇ ਮੈਂ ਕਿਹਾ ਚੱਲ ਉੱਪਰ ਦੀ ਗੇੜਾ ਮਾਰ ਜਾਣੇ ਹੈਗੇ, ਮੈਂ ਪਾਣੀ ਨਾ ਨਿਕਲ ਜੇ, ਦਵਾਈ ਵਾਲਾ ਪਾਣੀ ਹੈ, ਫਿਰ ਦਵਾਈ ਨੇ ਅਸਰ ਨਹੀਂ ਕਰਨਾ ਜਦੋਂ ਪਾਣੀ ਨਿਕਲ ਗਿਆ ਦਵਾਈ ਵਾਲਾ।